10 ਅਗਸਤ ਨੂੰ ਪਹਿਲੀ ਵਾਰ ਨੋਟ ਕੀਤਾ ਗਿਆ ਕਿ ਕਪੂਰਥਲਾ ਦੇ ਕਪੂਰਥਾ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਅੰਦਰ ਪਾਣੀ ਦਾ ਪ੍ਰਵੇਸ਼ ਹੁੰਦਾਗਾ ਔਰ 12 ਤਰੀਕ ਨੂੰ ਮੈਂ ਦੇਖ ਰਿਹਾਗਾ ਕਿ 12 ਤਰੀਕ ਨੂੰ ਬਹੁਤ ਸਾਰਾ ਪ੍ਰਸ਼ਾਸਨ ਜਿਹੜਾ ਉਹ ਪਿੰਡਾਂ 'ਚ ਜਾ ਚੁੱਕਿਆ ਸੀ ਪਹੁੰਚ ਚੁੱਕਿਆ ਸੀਗਾ ਸੋ ਮੇਰਾ ਕਹਿਣ ਦਾ ਭਾਵ ਆ ਪਿਛਲੇ 10 ਤਰੀਕ ਤੋਂ 10 ਅਗਸਤ ਤੋਂ ਲੈ ਕੇ ਪੰਜਾਬ ਦੇ ਅੰਦਰ ਕੁਦਰਤੀ ਮਾਰ ਹੜਾਂ ਦੀ ਮਾਰ ਨੇ ਬਹੁਤ ਭਾਰੀ ਨੁਕਸਾਨ ਪੰਜਾਬ ਦਾ ਜਾਨੀ ਨੁਕਸਾਨ ਮਾਲੀ ਨੁਕਸਾਨ ਪੰਜਾਬ ਦੇ ਪਸ਼ੂਆਂ ਦਾ ਨੁਕਸਾਨ ਪੰਜਾਬ ਦੇ ਬਹੁਤ ਵੱਡਾ ਅਰਥਚਾਰੇ ਦੀ ਜਿਹੜੀ ਸੱਟ ਆ ਉਹ ਮੈਸਮਨ ਦਾ ਪਿਛਲੇ 10 ਅਗਸਤ ਤੋਂ ਲਗਾਤਾਰ ਜਾਰੀ ਆ ਜੇ ਮੈਂ ਗੱਲ ਕਰਾਂ ਤਾਂ ਪਿਛਲੀ ਅੱਧੀ ਸਦੀ ਚ ਐਕਟੀਵਿਟੀ ਮਾਰ ਜਿਹੜੀ ਆ ਉਹ ਕਦੇ ਵੀ ਪੰਜਾਬ ਤੇ ਨਹੀਂ ਪਈ ਔਰ ਥੋੜੇ ਬੋਤੇ ਹੜ ਹੁੰਦੇ ਨੇ ਕਿ ਕਦੇ 100 ਦਾ ਕਦੇ 500 ਦਾ ਕਦੇ 400 ਦਾ ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾਗਾ ਉਹ ਨੁਕਸਾਨ ਦੀ ਪਰਪਾਈ ਜਿਹੜੀ ਆ ਸਰਕਾਰ ਜਿਹੜੀ ਆ ਆਪਣੇ ਫੰਡਾਂ ਚੋਂ ਕਰ ਦਿੰਦੀ ਆ ਹੁਣ ਤੱਕ ਪੰਜਾਬ ਦੇ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਲਗਭਗ 2000 ਪਿੰਡ ਪੰਜਾਬ ਦਾ ਪੂਰੀ ਤਰ੍ਹਾਂ ਜਿਹੜਾ 100% ਜਿਹਨੂੰ ਆਪਾਂ ਕਹਿ ਲਈਏ ਉਹ ਹੜ੍ਹਾਂ ਦੀ ਮਾਰ ਦੇ ਥੱਲੇ ਆ ਪੂਰੀ ਤਰ੍ਹਾਂ ਪ੍ਰਭਾਵ ਤੇ ਇੱਥਾ ਔਰ ਪੰਜਾਬ ਦੀ ਲਗਭਗ 4 ਲੱਖ ਤੋਂ ਉੱਪਰ ਆਬਾਦੀ ਜਿਹੜੀ ਆ ਉਹ ਡਾਇਰੈਕਟਲੀ ਜਿਹੜੀ ਆ ਹੜ੍ਹਾਂ ਦੀ ਮਾਰ ਦੇ ਥੱਲੇ ਆ ਚੁੱਕੀ ਆ ਔਰ ਹੁਣ ਤੱਕ 14 ਜ਼ਿਲ੍ਹਿਆਂ 'ਚ ਪੰਜਾਬ ਦੇ 14 ਜ਼ਿਲ੍ਹਿਆਂ 'ਚ 43 43 ਡੈਥ ਜਿਹੜੀਆਂ ਨੇ ਸਾਥੀ ਜਿਹੜੇ ਸਾਨੂੰ ਬਿਛੋੜਾ ਦੇ ਗਏ ਨੇਗੇ ਜਿਨ੍ਹਾਂ ਲੋਕਾਂ ਦੀ ਹੜ੍ਹਾਂ ਦੇ ਕਾਰਨ ਮੌਤਾਂ ਹੋਣਿਆਂ ਵਿੱਚ 43 ਹੁਣ ਤੱਕ ਮੌਤਾਂ ਦੀ ਗਿਣਤੀ ਹੋ ਚੁੱਕੀ ਆ ਔਰ ਵੱਡੀ ਪੱਧਰ ਤੇ ਬਾਹੀਯੋਗ ਜ਼ਮੀਨ ਜਿਹੜੀ ਆ ਖੇਤੀਯੋਗ ਜ਼ਮੀਨ ਆ ਜੇ ਮੈਂ ਗੱਲ ਕਰਾਂ 1.72 ਲੱਖ ਹੈਕਟੇਅਰ ਖੇਤੀਯੋਗ ਜ਼ਮੀਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ ਬੁਨਿਆਦੀ ਢਾਂਚਾ ਜਿਹੜਾ ਉਦੀ ਤਬਾਹੀ ਹੋਈ ਆ ਘਰ ਪਸ਼ੂ ਡੰਗਰ ਇਹਦਾ ਵੱਡੀ ਪੱਧਰ ਤੇ ਪੰਜਾਬ ਚ ਨੁਕਸਾਨ ਹੋਇਆ ਪੰਜਾਬ ਸਰਕਾਰ ਨੇ ਹੁਣ ਤੱਕ 22000 ਲੋਕਾਂ ਨੂੰ 22000 ਵਿਅਕਤੀਆਂ ਨੂੰ ਸੁਰੱਖਿਅਤ ਥਾਵਾਂ ਤੇ ਬਚਾ ਕੇ ਉਹਨਾਂ ਦੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਕੀਤਾਗਾ ਔਰ ਸੂਬੇ ਭਰ ਦੇ ਅੰਦਰ ਪੰਜਾਬ ਦੇ ਅੰਦਰ ਲਗਭਗ 200 ਰਾਹਤ ਕੈਂਪ ਜਿਹੜੇ ਉਹ ਸਥਾਪਿਤ ਕੀਤੇ ਨੇ ਕਿਥੇ ਲਗਭਗ 7000 ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਲਗਾਤਾਰ ਸਰਕਾਰ ਜਿਹੜੀ ਆ ਉਹਨਾਂ ਰਾਹਤ ਕੈਂਪਾਂ ਦੇ ਅੰਦਰ ਰੱਖ ਕੇ ਉਹਨਾਂ ਦਾ ਰੋਜ਼ਾਨਾ ਜਿਹੜੀ ਜ਼ਿੰਦਗੀ ਆ ਉਹ ਉਥੇ ਆਪਣੀ ਰੋਜ਼ਮਰਾਂ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਨੇ ਜੀ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਐਨਡੀਆਰਐਫ ਦੀਆਂ ਕੁੱਲ 24 ਟੀਮਾਂ ਐਸਡੀਆਰਐਫ ਦੀਆਂ 2 ਟੀਮਾਂ ਇਹਦਾ ਰਾਹਤ ਬਚਾਓ ਕਾਰਜਾਂ ਤੇ ਲੱਗੀਆਂ ਨੇਗੀਆਂ 144 ਕਿਸ਼ਤੀਆਂ ਸਰਕਾਰੀ ਹੈਲੀਕਾਪਟਰ ਇਹ ਸਾਰਾ ਅਮਲਾ ਫੈਲਾ ਜਿਹੜਾ ਉਹ ਪਿਛਲੇ ਜੇ ਆਪਾਂ ਗੱਲ ਕਰੀਏ ਤਾਂ 10 ਅਗਸਤ ਤੋਂ ਲੈ ਕੇ ਲਗਾਤਾਰ ਹੁਣ ਅੱਜ ਹੀ ਡੇਢ ਤੱਕ ਜਿਹੜਾ ਉਹ ਕੰਟੀਨਿਊ ਬਚਾਅ ਕਾਰਜਾਂ 'ਚ ਲੱਗਿਆ ਹੋਇਆ ਹੈਗਾ ਜਿੱਥੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਨੂੰ ਰਾਹਤ ਕਾਰ ਦੇਣ 'ਚ ਲੱਗੀ ਆ ਉਥੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪਾਰਟੀ ਦੇ ਸੀਨੀਅਰ ਆਗੂ ਸਹਿਬਾਨ ਕੈਬਨਟ ਦੇ ਸਾਰੇ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਡਿਪਟੀ ਕਮਿਸ਼ਨਰ ਸਹਿਬਾਨ ਐਸਐਸਪੀ ਸਹਿਬਾਨ ਪੂਰਾ ਪ੍ਰਸ਼ਾਸਨ ਜਿਹੜਾ ਪੂਰੀ ਮਸਤੀਦੀ ਦੇ ਨਾਲ ਪੂਰੇ ਚੁਸਦਸ ਤਰੀਕੇ ਦੇ ਨਾਲ ਲਗਾਤਾਰ ਰਾਹਤ ਕਾਰਜਾਂ 'ਚ ਆਪਣਾ ਯੋਗਦਾਨ ਪਾ ਰਿਹਾਗਾ ਲੋਕਾਂ ਨੂੰ ਬਚਾਓ ਕਾਰਜਾਂ 'ਚ ਹਿੱਸਾ ਲੈ ਰਿਆ ਉੱਥੇ ਹੀ ਬਹੁਤ ਸਾਰੀਆਂ ਐਨਜੀਓਜ਼ ਬਹੁਤ ਸਾਰੇ ਕਲੱਬ ਬਹੁਤ ਸਾਰੀਆਂ ਪੰਚਾਇਤਾਂ ਬਹੁਤ ਸਾਰੇ ਲੋਕ ਜਿਹੜੇ ਦੇਗੇ ਉਹ ਵੀ ਹੜਪੀੜ ਦੇ ਲੋਕਾਂ ਦੀ ਮਦਦ ਬਰਾਬਰ ਕਰ ਰਹੇ ਨੇਗੇ ਹੁਣ ਤੱਕ ਮਾਲ ਵਿਭਾਗ ਵੱਲੋਂ ਸਾਡੇ ਪੰਜਾਬ ਸਰਕਾਰ ਵੱਲੋਂ 71 ਕਰੋੜ ਰੁਪਏ ਜਿਹੜਾ 71 ਕਰੋੜ ਰੁਪਏ ਜਿਹੜੇ ਨੇਗੇ ਉਹ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਤੁਰੰਤ ਜਿਹੜਾ ਮੌਕੇ ਤੇ ਲਈ ਫੁੱਦੀ ਆ ਕਿਤੇ ਡੀਜ਼ਲ ਦੇਣਾ ਕਿਤੇ ਪੈਟਰੋਲ ਦੇਣਾ ਕਿਤੇ ਕੋਈ ਵਸਤ ਖਰੀਦ ਕੇ ਦੇਣੀ 71 ਕਰੋੜ ਰੁਪਏ ਜਿਹੜੇ ਨੇ ਉਹ ਹੁਣ ਤੱਕ ਅਸੀਂ ਜਾਰੀ ਕਰ ਚੁੱਕੇ ਆ ਸਮੁੱਚੀ ਕੈਬਨਿਟ ਦੇ ਸਾਰੇ ਐਮ ਐਲ ਏਜ਼ ਨੇ ਇੱਕ ਮਹੀਨੇ ਦੀ ਜਿਹੜੀ ਆ ਤਨਖਾਹ ਮੁੱਖ ਮੰਤਰੀ ਰਾਹਤ ਖੋਜ ਫੰਡ ਵਿੱਚ ਪਾਉਣ ਦਾ ਐਲਾਨ ਕੀਤਾਗਾ ਔਰ ਆਮ ਆਦਮੀ ਪਾਰਟੀ ਦੇ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਨੇ ਆਪਣੇ ਅਖਤਿਆਰੀ ਫੰਡਾਂ ਵਿੱਚੋਂ ਕਿਸੇ ਨੇ 5 ਕਰੋੜ ਕਿਸੇ ਨੇ 3.5 ਕਰੋੜ ਕਿਸੇ ਨੇ 4 ਕਰੋੜ ਕਿਸੇ ਨੇ 2 ਕਰੋੜ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਇਆਗਾ ਇਸ ਤੋਂ ਬਿਨਾ ਜੇ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਮੇਰੇ ਡਿਪਾਰਟਮੈਂਟ ਵੱਲੋਂ ਵੀ ਲਗਭਗ 50 ਲੱਖ ਰੁਪਏ ਸਾਡੇ ਮੁਲਾਜ਼ਮਾਂ ਨੇ ਪੰਜਾਬ ਦੇ ਜਿਹੜੇ ਐਕਸਾਈਜ ਐਕਸੈਜਨ ਟੈਕਨੀਸ਼ੀਅਨ ਦੇ ਮੁਲਾਜ਼ਮ ਨੇ ਉਹਨਾਂ ਨੇ ਬਣਦਾ ਯੋਗਦਾਨ ਮੁੱਖ ਮੰਤਰੀ ਰਾਹਤ ਖੋਜ ਫੰਡ ਚ ਪਾਇਆਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਤਰੀਕ ਤੋਂ ਬਾਅਦ ਵੇਟ ਕਰਦਿਆਂ ਕਰਦਿਆਂ 31 ਅਗਸਤ ਨੂੰ ਆ 31 ਅਗਸਤ ਨੂੰ ਲੰਗੀ 31 ਅਗਸਤ ਨੂੰ ਵੀ ਇਹ ਲੈਟਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਕਿ ਸਾਡਾ ਬਣਦਾ 60000 ਕਰੋੜ ਰੁਪਏ ਤੁਰੰਤ ਜਾਰੀ ਕੀਤਾ ਜਾਵੇ ਜਿਦੇ ਵਿੱਚ 50000 ਕਰੋੜ ਰੁਪਏ ਉਹ ਕਿ ਜਿਹੜਾ ਸਾਡਾ ਜੀਐਸਸੀ ਦਾ ਨੁਕਸਾਨ ਹੋਇਆ 88000 ਕਰੋੜ ਰੁਪਏ ਉਹ ਜਿਹੜਾ ਸਾਡਾ ਆਰਡੀਐਫ ਦਾ ਮੰਡੀ ਫੀਸ ਦਾ ਉਹ ਨੁਕਸਾਨ ਹੋਇਆ। ਔਰ ਲਗਭਗ 1000 ਕਰੋੜ ਰੁਪਏ ਉਹ ਜਿਹੜਾ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਦੇ ਪੈਸੇ ਇਹ ਪੈਸੇ ਅਸੀਂ ਲਿਖ ਕੇ ਭੇਜਿਆ ਕਿ ਕੁੱਲ ਸਾਡਾ 50 60000 ਕਰੋੜ ਰੁਪਏ ਦਾ ਨੁਕਸਾਨ ਹੋਇਆਗਾ ਇਹ ਤੁਰੰਤ ਪੈਸੇ ਜਾਰੀ ਕੀਤੇ ਜਾ ਸਕਣ। ਹਾਲੇ ਤੱਕ 31 ਅਗਸਤ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਕੋਈ ਸਮਾਂ ਨਹੀਂ ਕਿ ਇਸ ਲੈਟਰ ਦਾ ਉਹਨਾਂ ਨੇ ਜਵਾਬ ਭੇਜਿਆ ਹੋਵੇ। ਦੇਸ਼ ਦੇ ਅੰਦਰ ਪੰਜਾਬ ਦੀ ਗੱਲ ਜੇ ਛੱਡ ਦੀਏ ਫਾਰ ਦਾ ਟਾਈਮ ਬਿੰਗ ਤਾਂ ਹੋਰ ਨਾ ਰਾਜਾਂ ਚ ਵੀ ਹੜਾ ਆਇਆ ਹੈਗਾ। ਪਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਣ ਜੀ ਨੇ 31 ਅਗਸਤ ਦਾ ਲੈਟਰ ਦਾ ਅੱਜ ਤੁਸੀਂ ਦੇਖ ਲਓ ਅੱਜ ਕਿੰਨੇ ਤਰੀਕ ਹੋ ਚੁੱਕੀ ਅੱਜ ਤੱਕ ਜਿਹੜਾ ਕੋਈ ਜਵਾਬ ਨਹੀਂ ਆਇਆ। ਅਸੀਂ ਮੰਗ ਕੀਤੀ ਸੀ ਕਿ ਕਿਸਾਨ ਦੇ ਲਈ ਪੰਜਾਬ ਦੇ ਕਿਸਾਨ ਦੇ ਲਈ 50000 ਰੁਪਏ ਪਰ ਹੈਕਟੇਅਰ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਵੇ ਅਸੀਂ ਮੰਗ ਕੀਤੀ ਸੀ ਕਿ 8 ਲੱਖ ਰੁਪਏ ਪ੍ਰਤੀ ਜੇਕਰ ਕਿਸੇ ਪਰਸੰਦੀ ਮੌਤ ਹੋ ਗਈ ਆ ਕਿਸੇ ਵਿਅਕਤੀ ਦੀ ਮੌਤ ਹੋ ਗਈ ਆ ਉਹਦੀ ਮੌਤ ਦੇ ਪੈਸੇ ਦਿੱਤੇ ਜਾਣ ਅਸੀਂ ਐਕਸਗਰੇਸੀਆ ਗ੍ਰਾਂਟ ਜਿਹੜੀ ਆ ਜੇ ਕਿਸੇ ਦੇ ਕੋਈ ਹੱਥ ਪੈਰ ਕੋਈ ਵੀ ਸਰੀਰ ਦਾ ਅੰਗ ਕੱਢ ਦੇਵੇ ਉਹਦੇ ਲਈ 1.5 ਲੱਖ ਰੁਪਏ ਅਸੀਂ ਮੰਗ ਕੀਤੀ ਸੀ ਇਹ ਸਾਰੀਆਂ ਮੰਗਾਂ ਅਸੀਂ ਲਿਖ ਕੇ ਭੇਜੀਆਂ ਸੀਗੀਆਂ ਪਰ ਲੇਕਿਨ ਹਜੇ ਤੱਕ ਸਰਕਾਰ ਦੇ ਕੰਨਾ ਤੱਕ ਕੋਈ ਜੀਵ ਨਹੀਂ ਖਰਚੀ ਅਸੀਂ ਕਹਿਆ ਸੀ ਜੇਕਰ ਕਿਸੇ ਦਾ ਕੋਈ ਦੁੱਧ ਦਿੰਦਾ ਪਸ਼ੂ ਮਰ ਜਾਂਦਾਗਾ ਚਾਹ ਮੱਝ ਆ ਗਾਂ ਆ ਕੋਈ ਵੀ ਆ ਤਾਂ ਉਹਦੇ ਲਈ ਘੱਟੋ ਘੱਟ 75000 ਰੁਪਏ ਜਿਹੜਾ ਉਹ ਸੈਂਟਰ ਸਰਕਾਰ ਭੇਜੇ ਪਰ ਅਫਸੋਸ ਕਿ ਅੱਜ ਲਗਭਗ ਲਗਭਗ ਜੇ ਮੈਂ ਗੱਲ ਕਰਾਂ 25 ਦਿਨ ਬੀਤ ਜਾਣ ਤੋਂ ਬਾਅਦ ਵੀ 25 ਦਿਨ ਬੀਤ ਜਾਣ ਤੋਂ ਬਾਅਦ ਵੀ ਸੈਂਟਰ ਦੀ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਸੈਂਟਰ ਦੇ ਮੰਤਰੀ ਜ਼ਰੂਰ ਆਏ ਸੈਂਟਰ ਦੇ ਮੰਤਰੀ ਜਰੂਰ ਆਏ ਆ ਕੇ ਇੱਥੇ ਉਹਨਾਂ ਜਿੱਥੇ ਫੋਟੋ ਆਖ ਚਾਂਜਾ ਉੱਥੇ ਸਾਬੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ ਭਾਰਤੀ ਜਨਤਾ ਪਾਰਟੀ ਇਕਲੋਤੀ ਪਾਰਟੀ ਆ ਦੇਸ਼ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਜਿਹੜੀ ਹਮੇਸ਼ਾ ਹੀ ਲਾਸ਼ਾਂ ਤੇ ਰਾਜਨੀਤੀ ਕਰਦੀ ਹੈ ਜਿਹੜੀ ਹਮੇਸ਼ਾ ਹੀ ਉਹਨਾਂ ਲੋਕਾਂ ਤੇ ਰਾਜਨੀਤੀ ਕਰਦੀ ਆ ਜਿਹੜੇ ਇਸ ਦੁਨੀਆ 'ਚ ਨਹੀਂ ਰਹਿੰਦੇ ਅੱਜ ਸਾਡੇ ਕਿੰਨੇ ਵਿਅਕਤੀ ਦੀ ਮੌਤ ਹੋ ਚੁੱਕੀ ਆ ਤੇ ਪਰ ਲੇਕਿਨ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਲਈ ਦੋ ਉਹਨਾਂ ਦੇ ਜ਼ਖਮਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੇ ਲਈ ਦੋ ਸ਼ਬਦ ਤਬੂਲੇ ਨਹੀਂ ਇੱਕ ਬਲਕੇ ਜਿਹੜਾ ਤਾਲਿਬਾਨ ਸਟੇਟ ఆఫ్ ਅਫਗਾਨਿਸਤਾਨ ਉਹਨੂੰ ਰਾਹਤ ਪਹੁੰਚਾਈਏ ਚੰਗੀ ਗੱਲ ਆ ਚੰਗੀ ਗੱਲ ਆ ਕਿ ਇਨਸਾਨੀਅਤ ਦੇ ਆਕੇ ਰਾਹਤ ਪਹੁੰਚਦੀ ਚਾਹੀਦੀ ਆ ਪਰ ਲੇਕਿਨ ਦੂਸਰੇ ਪਾਸੇ ਪੰਜਾਬ ਵੀ ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਹਮੇਸ਼ਾ ਸਮੇਂ-ਸਮੇਂ ਸਰ ਕਰਵਾਨੀਆਂ ਦਿੱਤੀਆਂ जिने समय समय सिर देश दिए याद ही रहे छ हिस्सा पाया जबो हुन रीसेंट भी रीसेंटली मई ਦੇ ਮਹੀਨੇ ਦੇ ਵਿੱਚ ਵੱਡੀ ਟੈਨਸ਼ਨ ਜਿਹੜੀ ਆ ਪਾਕਿਸਤਾਨ ਦੇ ਨਾਲ ਖੜੀ ਤੁਸੀਂ ਸਾਰਿਆਂ ਨੇ ਕਵਰ ਕੀਤਾ ਕਿ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਜੇ ਮਜ਼ਾਇਲ ਆਈ ਤਾਂ ਉਹ ਪੰਜਾਬ ਦੇ ਅੰਦਰ ਆਈ ਸਭ ਤੋਂ ਪਹਿਲਾਂ ਜੇ ਕੋ ਡਰੋਨ ਦਾ ਆਮਲਾ ਹੋਇਆ ਤਾਂ ਪਠਾਨਕੋਟ 'ਚ ਹੋਇਆ ਜੇ ਕੋ ਸਭ ਤੋਂ ਪਹਿਲਾਂ ਕਿਸੇ ਦਾ ਬੰਬ ਡਿੱਗੇ ਤਾਂ ਉਹ ਪੰਜਾਬ ਵੱਲ ਡਿੱਗੇ ਜੇਕਰ ਜਹਾਜ਼ਾਂ ਦਾ ਲੜਾਈ ਹੋਈ ਤਾਂ ਸਾਡੇ ਬਾਰਡਰ ਤੇ ਹੋਈ ਪੰਜਾਬ ਦੇ ਬਾਰਡਰ ਤੇ ਹੋਈ ਸਾਡਾ 550 ਕਿਲੋਮੀਟਰ ਦਾ ਬਾਰਡਰ ਆ ਪਰ ਮੈਂ ਸਮਝਦਾ ਅਜ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਅੱਖਾਂ 'ਚ ਹੰਝੂ ਤਾਂ ਕੀ ਆਉਣੇ ਸੀ ਉਹ ਅੱਜ ਜੋ ਅਫਗਾਨਿਸਤਾਨ ਨੂੰ ਤਾਂ ਮਦਦ ਦੇਣ ਲਈ ਤੇਜ਼ੀ ਦਾ ਅੱਗੇ ਵਧ ਗਿਆ ਪਰ ਪੰਜਾਬ ਉਹਨਾਂ ਨੂੰ ਦਿਖਾਈ ਦਿੱਤਾ ਹੈਗਾ ਸੋ ਲਗਾਤਾਰ ਕੇਂਦਰ ਸਰਕਾਰ ਡਰਾਮੇ ਕਰ ਰਹੀ ਆ ਅੱਜ ਵੀ ਅਸੀਂ 25ਵੇਂ 26ਵੇਂ ਦਿਨ ਬਾਅਦ ਮੈਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਕਵੈਸਟ ਕਰਦਾ ਠੀਕ ਆ ਤੁਹਾਡੇ ਹਮਦਰਦੀ ਦੇ ਸ਼ਬਦਾਂ ਦੀ ਸਾਨੂੰ ਕੋਈ ਲੋੜ ਨਹੀਂ ਤੁਹਾਡੇ ਹਮਦਰਦੀ ਦੇ ਸ਼ਬਦ ਮੁੱਕ ਚੁੱਕੇ ਨੇ ਪੰਜਾਬ ਦੇ ਲਈ ਕਿਉਂਕਿ ਭਾਰਤੀ ਜਨਤਾ ਪਾਰਟੀ ਉਹ ਜਬਾਤਾ ਜਿਹੜੀ ਰੱਜ ਕੇ ਦਿਲੋਂ ਪੰਜਾਬ ਨੂੰ ਅਫਰਤ ਕਰਦੀ ਆ ਜਿਹੜੀ ਪੰਜਾਬੀਆਂ ਨੂੰ ਅਫਰਤ ਕਰਦੀ ਆ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਅਫਰਤ ਕੀਤੀ ਆ ਪਰ ਘੱਟੋ ਘੱਟ ਜਿਹੜਾ ਸਾਡਾ ਵਣਦਾ ਪੈਸਾ ਉਹ ਤਾਂ ਦੇ ਦਿਓ ਜਿਹੜਾ ਸਾਡਾ 60000 ਕਰੋੜ ਰੁਪਇਆ ਵਣਦਾ ਉਹ ਤਾਂ ਜਾਰੀ ਕਰ ਦਿਓ ਅੱਜ 26 ਦਿਨ ਹੋ ਚੁੱਕੇ ਨੇ 26 ਦਿਨਾਂ ਤੇ ਅੰਦਰ ਤੁਹਾਡੀ ਇੱਕ ਵੀ ਟੀਮ ਨੇ ਆ ਕੇ ਇਹ ਅਸੈਸ ਨਹੀਂ ਕੀਤਾ ਕਿ ਕਿੱਥੇ-ਕਿੱਥੇ ਨੁਕਸਾਨ ਹੋਇਆ ਕਹਿੰਦੇ ਤਿੰਨ ਟੀਮਾਂ ਭੇਜਤੀਆਂ ਚਾਰ ਟੀਮਾਂ ਭੇਜਤੀਆਂ ਇੱਕ ਵੀ ਟੀਮ ਨੇ ਆ ਕੇ ਕਿਸੇ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਨਹੀਂ ਕੀਤੀ ਹੈਗੀ ਬਲਕਿ ਕਿਤੇ ਨਾ ਕਿਤੇ ਅਬਦੇ ਅੰਕੜੇ ਇਕੱਠੇ ਕਰਦੇ ਫਿਰਦੇ ਜਦ ਕਿ ਸਾਰੇ ਅੰਕੜੇ ਆਨਰੇਬਲ ਸਾਡੇ ਡਿਪਟੀ ਕਮਿਸ਼ਨਰ ਸਾਡੇ ਚੀਫ ਸਕੱਟਰੀ ਸਾਰਿਆਂ ਕੋਲ ਪਹੁੰਚ ਰਹੇ ਨਹੀਂ ਕਿਉਂਕਿ ਅਜੇ ਨੁਕਸਾਨ ਜਿਹੜਾ ਉਹ ਕੰਟੀਨਿਊ ਜਾਰੀ ਆ ਅਜੇ ਅੱਜ ਮੈਂ ਦੇਖ ਰਿਹਾ ਸੀ ਕਿ ਕਗਰ ਦਾ ਜਿਹੜਾ ਲੈਵਲ ਆ ਉਹ 750.5 ਤੇ ਪਹੁੰਚ ਚੁੱਕਿਆ ਸੀ ਮੈਂ ਡेंजर ਲੈਵਲ ਉਹਦਾ 747 ਪੁਆਇੰਟ ਆ ਪਰ ਲੇਕਿਨ ਉਹਦਾ 750.5 ਨੂੰ ਕ੍ਰੋਸ ਕਰ ਗਿਆ ਸੀਗਾ ਅੱਜ ਅੱਜ ਵੀ ਮੈਂ ਸਮਝਦਾ ਸਾਡੇ ਤੇ ਖਤਰਾ ਉਸੇ ਤਰ੍ਹਾਂ ਪੂਰਾ ਮਾਲਵੇ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਮਨ ਡਰਾ ਰਿਹਾ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਨੇਗੇ ਅਜੇ ਵੀ ਉਹ ਇਸ ਖੜਾ ਉੱਪਰ ਵੀ ਜਿਹੜੀ ਆਪਣੀ ਸਿਆਸੀ ਰੋਟੀ ਸੇਕਣ ਦੀ ਗੱਲ ਕਰਦੇ ਨੇਗੇ ਕਹਿੰਦੇ ਕਿ ਹੜਤਾਂ ਜਿਹੜੇ ਨੇਗੇ ਉਹ ਮਾਈਨਿੰਗ ਕਰਕੇ ਆਏ ਨੇ ਤੁਸੀਂ ਪੰਜਾਬ ਦੀ ਗੱਲ ਛੱਡ ਦਿਓ ਤੁਹਾਨੂੰ ਸਮਝ ਨਹੀਂ ਆਉਂਦੀ ਹਿਮਾਚਲ ਚ ਆਏ ਨੇ ਜੰਮੂ ਕਸ਼ਮੀਰ ਚ ਆਏ ਨੇ ਉਤਰਾਖੰਡ ਚ ਆਏ ਨੇ ਕੋਈ ਰਿਪੋਰਟ ਹੈ ਉਹਨਾਂ ਕੋਲੇ ਕੋਈ ਉਹਨਾਂ ਕੋਲੇ ਕਿਸੇ ਦੀ ਰਿਪੋਰਟ ਹੈ ਬਗੈਰ ਤੱਥਾਂ ਤੋਂ ਕਹਿ ਕੇ ਚਲੇ ਗਏ ਕਿਉਂਕਿ ਦੇਣਾ ਕੁਛ ਨਹੀਂ ਸੀ ਪੰਜਾਬ ਨੂੰ ਬਲੇਮ ਕਰਨਾ ਸੀ ਪੰਜਾਬ ਸਰਕਾਰ ਨੂੰ ਬਲੇਮ ਕਰਨਾ ਸੀ ਝੂਠ ਬੋਲ ਕੇ ਬਣਦੇ ਬਣੇ ਤੁਰਦੇ ਬਣੇ ਸੋ ਮੇਰੀ ਤਾਂ ਇੱਕ ਵਾਰ ਫੇਰ ਸਿਨੇਮਰ ਬੇਨਤੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਵੀ ਹਿੱਸਾਗਾ ਪੰਜਾਬ ਉਹ ਸੂਬਾਗਾ ਜਿਹੜਾ ਹਮੇਸ਼ਾ ਹੀ ਇੱਕ ਤਾਨ ਕੇ ਇੱਕ ਢਾਕੇ ਚਾਹੇ ਸਾਡਾ ਜਵਾਨ ਆ ਚਾਹੇ ਸਾਡਾ ਬਜ਼ੁਰਗਾ ਚਾਹੇ ਸਾਡਾ ਛੋਟੇ ਬੱਚੇ ਨੇ ਚਾਹੇ ਸਾਡੀ ਮਾਂ ਚਾਹੇ ਸਾਡੀ ਭੈਣਾਂ ਉਹ ਦੇਸ਼ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਖੜਾਗਾ ਔਰ ਖੜਾ ਰਹੂਗਾ ਔਰ ਖੜਾ ਰਹੂਗਾ ਪਰ ਲੇਕਿਨ ਪੰਜਾਬ ਦੇ ਨਾਲ ਇਨਸਾਫ ਅੱਜ ਪੰਜਾਬੀ ਹਰ ਇੱਕ ਪੰਜਾਬੀ ਜਿਹੜਾ ਉਹ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ ਅਸੀਂ ਕਹਿੰਦੇ ਆ ਸਾਡਾ ਬਣਦਾ ਬਕਾਇਆ ਜਿਹੜਾ ਪੈਂਡਿੰਗ ਪਿਆ ਉਹੀ ਦੇ ਦਿਓ ਉਹੀ ਸਾਡਾ ਜਾਰੀ ਕਰ ਦਿਓ ਜਦੋਂ ਨਵੇਂ ਅੰਕੜੇ ਆਉਣਗੇ ਬਾਅਦ ਚ ਦੱਸ ਦਿਆਂਗੇ ਜਿਹੜਾ ਪੁਰਾਣਾ ਤੋਂ ਟੁਕ ਟੋ ਜਾਰੀ ਕਰ ਦਿਓ ਪਰ ਅਫਸੋਸ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਲਈ ਮੈਨੂੰ ਲੱਗਦਾਗਾ ਕਿ ਦੂਸਰੇ ਸੂਬੇ ਜਿੜ ਲੈਣ ਉਹ ਇੰਪੋਰਟੈਂਟ ਰੱਖਦੇ ਨੇ ਪੰਜਾਬ ਨਹੀਂ ਰੱਖਦਾ ਪਰ ਮੈਂ ਫੇਰ ਕਹਿਣਾ ਕਿ ਹਮਦਰਦੀ ਦੇ ਤੌਰ ਤੇ ਸਾਰੇ ਲੋਕਾਂ ਨਾਲ ਖੜਨਾ ਚਾਹੀਦਾ ਪਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਭਾਰਤੀ ਜਨਤਾ ਪਾਰਟੀ ਨੇ ਉਹਦੀ ਕੈਸ਼ ਲੀਡਰਸ਼ਿਪ ਨੇ ਇੱਕ ਵੀ ਸ਼ਬਦ ਜਿਹੜਾ ਉਹ ਹਮਦਰਦੀ ਭਰਿਆ ਪੰਜਾਬ ਜਾਂ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ ਥੈਂਕ ਯੂ